ਇਹ ਮਿਕਸ ਵੈਜ ਚੀਜ਼ ਕੋਰਨ ਰੋਲ ਹੋ ਗਏ ਸਰ। ਇਹ ਮਨਚੂਰੀਅਨ ਹੌਟ ਡੌਗ ਹੋ ਗਏ। ਪੀਜ਼ਾ ਪਾਕਟ ਰੋਲ ਹੋ ਗਏ ਸਰ। ਟਾਈ ਬ੍ਰੈਡ ਹੋ ਗਏ ਸਰ।
ਟਾਈ ਬ੍ਰੈਡ ਕਿਹੜੇ, ਆਹ ਵਾਲੇ?
ਹਾਂਜੀ ਸਰ।
ਇਹ ਕੀ ਕੀ ਚੀਜ਼ ਕੀ ਹੈ, ਇਹ ਕੀ ਹੁੰਦਾ ਇਹ?
ਇਹਦੇ 'ਚ ਸਰ ਮਿਕਸ ਵੈਜ ਹੁੰਦੇ ਪੀਜ਼ਾ ਵਾਂਗੂ ਵਿੱਚ ਇਹਦੇ ਫਿਲਿੰਗ।
ਅੱਛਾ।
ਤੇ ਆਹ ਚੀਜ਼ ਕੋਰਨ ਰੋਲ ਹੋ ਗਏ, ਸਵੀਟ ਕੋਰਨ।
ਤੇ ਆਹ ਨੀਚੇ ਵਾਲਾ?
ਹਾਂਜੀ।
ਅੱਛਾ, ਇਹਦੇ ਵਿੱਚ
ਚੀਜ਼ ਪਨੀਰ ਵਗੈਰਾ ਪਾਇਆ ਹੋਇਆ ਇਹਦੇ 'ਚ।
ਠੀਕ ਹੈ। ਤੇ ਇਹ ਸੈਂਡਵਿਚ ਆ ਗਿਆ ਨਾ?
ਇਹ ਤੰਦੂਰੀ ਸੈਂਡਵਿਚ ਆ ਗਈ ਸਰ।
ਅੱਛਾ, ਠੀਕ ਹੈ।
ਹਾਂਜੀ।
ਤੇ ਹੋਰ ਕਈ ਚੀਜ਼ਾਂ ਤੁਸੀਂ ਦੇਖੋ, ਜਿਹੜੀ ਵੀ ਚੀਜ਼ ਲਓਗੇ ਤੁਹਾਨੂੰ ਬਹੁਤ ਵਧੀਆ, ਦੇਖੋ ਦੇਖਣ 'ਚ ਜਿਹੜੀ ਵਧੀਆ ਕੁਆਲਿਟੀ ਦੇ ਵਿੱਚ ਤੇ ਵਧੀਆ ਸਾਫ ਸਫਾਈ ਨਾਲ ਚੀਜ਼ ਜਿਹੜੀ ਇੱਥੋਂ ਮਿਲਣੀ ਹੈਗੀ। ਚਾਹੇ ਪੈਟੀਜ਼ ਲੈ ਜਾਓ, ਪੇਸਟਰੀ ਲੈ ਲਓ, ਜਿਹੜੀ ਵੀ ਚੀਜ਼ ਤੁਹਾਨੂੰ ਚਾਹੀਦੀ ਹੈ ਨਾ। ਇਹ ਨੀਚੇ ਵਾਲਾ ਕੀ ਕੇਕ ਹੈ ਇਹ?
ਇਹ ਚਾਕਲੇਟ ਬਰਾਊਨੀ ਜੀ।
ਚਾਕਲੇਟ ਬਰਾਊਨੀ, ਹਨਾ?
ਹਾਂਜੀ।
ਤੇ ਇੱਧਰ ਉੱਪਰਲੇ ਵੀ ਆਹ?
ਆਹ ਚੋਕੋ ਲਾਵਾ ਆ ਗਏ।
ਹਾਂਜੀ, ਤੇ ਆਹ ਵਾਲਾ?
ਇਹ ਡੋਨਟਸ ਆ ਗਏ ਸਰ, ਦੋਨੋਂ ਇਹ ਡੋਨਟਸ ਹੈ। ਪੇਸਟਰੀ ਆ ਗਈ ਮਿਕਸ ਫਰੂਟ ਵਾਲੀ।
ਤੇ
ਇਹ ਸਟ੍ਰਾਬੇਰੀ ਪੇਸਟਰੀ ਆ ਗਈ।
ਅੱਛਾ, ਇਹ ਸਾਰੀਆਂ ਇਹ ਵਿਦਆਊਟ ਐਗ ਨੇ ਜਿੰਨੀਆਂ ਵੀ ਚੀਜ਼ਾਂ ਆਪਣੇ ਕੋਲ ਇਹ ਪਈਆਂ ਨੇ, ਹਨਾ?
ਬਦਾਮ ਵਿਦਆਊਟ ਐਗ ਹੈ ਸਾਰੇ। ਹਾਂਜੀ।
ਕਿਉਂਕਿ ਹਰ ਇੱਕ ਬੰਦਾ ਐਗ ਨਹੀਂ ਯੂਜ਼ ਕਰਦਾ, ਹਨਾ? ਤਾਂ ਸਾਰੀਆਂ ਜਿੰਨੀਆਂ ਵੀ ਤੁਸੀਂ ਦੇਖ ਰਹੇ ਹੋ, ਚਾਹੇ ਕੇਕ ਲੈਣਾ, ਪੇਸਟਰੀ ਲੈਣੀ, ਤਾਂ ਤੁਹਾਨੂੰ ਜਿਹੜੀਆਂ ਵਿਦਆਊਟ ਐਗ ਤੋਂ ਜਿਹੜੀ ਇਹ ਮਿਲਣੀਆਂ ਹੈਗੀਆਂ। ਤਾਂ ਸਪੈਸ਼ਲ ਤੁਸੀਂ ਦੇਖੋ, ਬਹੁਤ ਵਧੀਆ ਵਧੀਆ ਜਿਹੜੀ ਜਿੱਦਾਂ ਦਾ ਤੁਹਾਨੂੰ ਫਲੇਵਰ ਦੇ ਵਿੱਚ ਚਾਹੀਦੀ ਆ, ਉੱਦਾਂ ਦੇ ਫਲੇਵਰ ਦੇ ਵਿੱਚ ਜਿਹੜੀਆਂ ਤੁਹਾਨੂੰ ਇਹ ਮਿਲਣਗੀਆਂ ਇੱਥੋਂ। ਤੇ ਇਹ ਕਿਹੜੇ ਫਲੇਵਰ ਦੇ ਵਿੱਚ ਨੇ?
ਇਹ ਰੈੱਡ ਵੈਲਵੇਟ ਆ ਗਏ ਸਰ। ਇਹ ਮਿਲਕੀ ਕਰੰਚ ਹੈ ਜੀ।
ਇਹ ਵਾਲਾ?
ਇਹ ਬਹੁਤ ਵਧੀਆ ਪੇਸਟਰੀ ਹੈ ਵੀ।
ਅੱਛਾ, ਇਹ ਵਾਲੀ ਉੱਪਰ ਵਾਲੀ?
ਇੱਕ ਇਹ ਬਦਾਮ ਪਿਸਤਾ ਹੈ। ਹਾਂਜੀ।
ਅੱਛਾ,
ਇਹ ਬਹੁਤ ਟੇਸਟੀ ਹੈ ਸਰ।
ਤੇ ਇਹ ਤੋਂ ਇਲਾਵਾ ਤੁਹਾਨੂੰ ਇੱਧਰ ਕੇਕ ਵੀ ਦਿਖਾ ਦਿੰਦੇ ਆਪਾਂ। ਇੱਧਰ ਕੇਕ ਲੱਗੇ ਪਏ ਨੇ, ਜਿੱਦਾਂ ਵੀ ਕੇਕ ਚਾਹੀਦਾ, ਹਨਾ? ਆ ਨਿੱਕੇ ਨਿੱਕੇ ਕੇਕ ਵੀ ਆ, ਤੁਸੀਂ ਦੇਖੋ ਆ ਮਿਲ ਜਾਣੇ ਆ। ਮੰਨ ਲਓ ਜੇ ਇੱਕ ਜਾਂ ਦੋ ਬੰਦਿਆਂ ਵਾਸਤੇ ਹੋਣਗੇ ਨਾ ਘਰ, ਮੰਨ ਲਓ ਫੈਮਿਲੀ ਕਿਸੇ ਪੀਜੀ 'ਚ ਰਹਿੰਦੇ ਆ, ਦੋ ਜਾਣੇ ਤੁਸੀਂ ਨਾ ਘਰੇ ਨਹੀਂ ਹੈਗਾ, ਤਾਂ ਦੋ ਜਾਣਿਆਂ ਵਾਸਤੇ ਵੀ ਜਿਹੜਾ ਤੁਹਾਨੂੰ ਛੋਟਾ ਜਿਹਾ ਕੇਕ ਇੱਥੋਂ ਮਿਲ ਜਾਣਾ ਹੈਗਾ।
ਇਹ ਡੋਨਟਸ ਕੇ।
ਤੇ ਉੱਪਰ ਵੀ ਪਏ ਨੇਗੇ ਕੇਕ, ਇਹ ਵੀ ਤੁਹਾਨੂੰ ਮਿਲ ਜਾਣਗੇ।
ਇਹ ਬੈਂਟੋ ਕੇਕ ਆ ਗਏ ਸਾਰੇ। ਪੂਰਾ ਹਾਰਡ ਚਾਕਲੇਟ ਹੁੰਦੀ, ਜਦੋਂ ਬ੍ਰੇਕ ਕਰੋਗੇ ਸਪੂਨ ਨਾਲ ਤੇ ਇਹਦੇ ਅੰਦਰੋਂ ਲਿਕੁਇਡ ਚਾਕਲੇਟ ਨਿਕਲਦੀ।
ਅੱਛਾ, ਤੁਸੀਂ ਦੇਖੋ, ਇਹਨੂੰ ਜਦੋਂ ਸਪੂਨ ਇਹਦੇ ਉੱਤੇ ਮਾਰੋਗੇ ਤਾਂ ਇਹਦੇ ਵਿੱਚੋਂ ਲਿਕੁਇਡ ਨਿਕਲਣਾ।
ਹਾਂਜੀ ਸਰ।
ਚਾਕਲੇਟ ਵਾਲਾ?
ਹਾਂਜੀ।
ਚਾਕਲੇਟ ਵਾਲਾ ਜਿਹੜਾ ਇਹਦੇ ਵਿੱਚੋਂ ਲਿਕੁਇਡ ਨਿਕਲੂਗਾ। ਤੇ ਇਹ ਤੋਂ ਇਲਾਵਾ ਤੁਹਾਨੂੰ ਹੋਰ ਵੀ ਕਈ ਚੀਜ਼ਾਂ ਨੇ, ਜਿਵੇਂ ਆਹ ਸੈਂਡਵਿਚ ਹੋ ਗਏ। ਇਹ ਕਿਹੜੇ ਸੈਂਡਵਿਚ ਨੇ?
ਇਹ ਕੋਲਡ ਸੈਂਡਵਿਚ ਆ ਗਈ।
Cold sandwich. ਤੇ ਕਰੀਮ ਰੋਲ ਦੇਖੋ ਤੁਸੀਂ, ਇੱਧਰ ਕਰੀਮ ਰੋਲ ਵੀ ਪਏ ਨੇਗੇ, ਇਹ ਵੀ ਤੁਹਾਨੂੰ ਮਿਲ ਜਾਣਗੇ।
ਕਰੀਮ ਰੋਲ ਮਿਲ ਜਾਣਗੇ। ਇੱਕ ਇਹ ਚਾਕਲੇਟ ਗਲਾਸ ਹੈ ਸਰ।
ਤੇ ਇੱਕ ਤੁਹਾਨੂੰ
ਇਹ ਚਾਕਲੇਟ ਗਲਾਸ ਆ ਗਿਆ, ਇਹਦੇ 'ਚ ਦੋ ਫਲੇਵਰ, ਇੱਕ ਮਿਕਸ ਫਰੂਟ ਹੈ, ਇੱਕ ਚਾਕਲੇਟ ਹੈ ਜੀ।
ਅੱਛਾ
ਇਹਦੇ ਵਿੱਚ ਵੀ ਕੇਕ ਵਗੈਰਾ ਹੁੰਦੇ ਵਿੱਚ।
ਅੱਛਾ, ਇਹ ਵੀ ਕੇਕ ਹੀ ਜਿਹੜੀ ਪਰਤ ਇਹਦੀ?
ਹਾਂਜੀ, ਇਹ ਸਾਰੇ ਖਾਣ ਵਾਲੇ ਹੈ, ਚਾਕਲੇਟ ਇਹਦੀ ਬਣੀ ਵਾਲੀ ਹੈ।
ਤਾਂ ਦੇਖੋ, ਇਹਦੀ ਸਾਈਡ ਵਾਲੀ ਜਿਹੜੀ ਪਰਤ ਹੈ, ਇਹ ਵੀ ਚਾਕਲੇਟ ਦੀ ਬਣੀ ਹੋਈ ਹੈ। ਤੇ ਇਹਦੇ ਵਿੱਚ ਵੀ ਜਿਹੜਾ ਤੁਹਾਨੂੰ ਜਿਵੇਂ ਆ ਚਾਕਲੇਟ ਫਲੇਵਰ ਦਾ ਹੋ ਗਿਆ, ਤੇ ਆਹ ਵਾਲਾ ਇਹ ਮਿਕਸ ਫਰੂਟ ਦਾ ਜਿਹੜਾ ਇਹ ਫਲੇਵਰ ਤੁਹਾਨੂੰ ਇਹ ਮਿਲਣਾ ਹੈਗਾ।
ਹਾਂਜੀ, ਇਹ ਮਿਕਸ ਫਰੂਟ ਵਾਲੀ ਆ ਗਈ।
ਤੇ ਬਹੁਤ ਹੀ ਵਧੀਆ ਯੂਨੀਕ ਜਿਹੇ ਜਿਹੜੇ ਇਦਾਂ ਦੇ ਯੂਨੀਕ ਕੇਕ ਜਿਹੜੇ ਤੁਹਾਨੂੰ ਸਿਰਫ ਇੱਥੋਂ ਹੀ ਮਿਲਣੇ ਹੈਗੇ। ਤੇ ਇਸ ਤੋਂ ਇਲਾਵਾ ਇੱਧਰ ਵੀ ਤੁਸੀਂ ਨਿਗਾਹ ਮਾਰ ਲਓ, ਹਨਾ, ਬ੍ਰੈਡ ਚਾਹੀਦੀ ਹੈ, ਡਬਲ ਰੋਟੀ ਚਾਹੀਦੀ ਹੈ, ਤਾਂ ਇੱਧਰ ਅੱਗੇ ਵੀ ਤੁਹਾਨੂੰ ਦਿਖਾ ਦਿੰਦੇ ਆ, ਜਿਵੇਂ ਰਸ ਹੋ ਗਏ। ਤਾਂ ਇੱਧਰ ਹੋਰ ਵੀ ਕਈ ਚੀਜ਼ਾਂ ਨੇ ਜਿਹੜੀਆਂ ਤੁਹਾਨੂੰ ਮਿਲਣੀਆਂ ਨੇ। ਬਿਸਕੁਟ ਵਗੈਰਾ ਵੀ ਇੱਥੇ ਤੁਹਾਨੂੰ ਮਿਲ ਜਾਣੇ ਆ, ਹਰ ਤਰ੍ਹਾਂ ਦਾ ਬਿਸਕੁਟ ਜਿਹੜੇ ਤੁਹਾਨੂੰ ਦੇਸੀ ਘਿਓ ਦੇ ਵਿੱਚ ਜਿਹੜੇ ਸਪੈਸ਼ਲ ਇੱਥੇ ਬਿਸਕੁਟ ਜਿਹੜੇ ਤੁਹਾਨੂੰ ਮਿਲਣਗੇ। ਬਿਸਕੁਟ ਜਿਹੜੇ ਹੈਗੇ ਬਈ ਕਿੰਨੀ ਰੇਂਜ ਤੋਂ ਕਿੱਥੋਂ ਤੱਕ ਜਿਹੜੇ ਸਟਾਰਟ ਹੋ ਜਾਂਦੇ, ਕਿੰਨੀ ਤੋਂ ਆਪਣੇ?
140 ਰੁਪਏ ਕਿਲੋ ਤੋਂ ਸਟਾਰਟਿੰਗ ਹੋ ਜਾਂਦੀ।
ਅੱਛਾ, 140 ਰੁਪਏ ਕਿਲੋ ਤੋਂ ਜਿਹੜੇ ਬਿਸਕੁਟ ਸਟਾਰਟ ਹੋ ਜਾਂਦੇ ਨੇ।
ਆ ਸਿੰਪਲ ਆਟਾ ਬਿਸਕਿਟ ਹੋ ਜਾਂਦੇ।
ਤੇ ਆਟੇ ਦੇ ਬਿਸਕੁਟ ਜਿਹੜੇ ਤੁਹਾਨੂੰ ਮਿਲਣੇ ਨੇਗੇ, ਆ ਦੇਖੋ ਤੁਸੀਂ, ਆਟੇ ਦੇ ਬਿਸਕੁਟਾਂ ਦੇ ਵਿੱਚ ਜਿੱਦਾਂ ਦਾ ਵੀ ਤੁਹਾਨੂੰ ਫਲੇਵਰ ਇੱਥੇ ਚਾਹੀਦਾ ਉਦਾਂ ਦੇ ਤੁਹਾਨੂੰ ਇਹਨਾਂ ਨੇ ਬਣਾ ਕੇ ਦੇ ਦੇਣੇ ਆ। ਤੇ ਉਹ ਸਾਹਮਣੇ ਵੀ ਲੱਗੇ ਪਏ ਹਨਾ?
ਹਾਂਜੀ।
ਬਹੁਤ ਵੈਰਾਈਟੀ ਹੈ ਬਿਸਕੁਟ ਦੀ ਜਿਹੜੇ ਤੁਹਾਨੂੰ ਇੱਥੋਂ ਮਿਲ ਜਾਣਗੇ, ਜਿੱਦਾਂ ਦਾ ਵੀ ਚਾਹੀਦਾ। ਦੇਖੋ ਤੁਸੀਂ, ਹਰ ਇੱਕ ਤਰ੍ਹਾਂ ਦਾ ਬਿਸਕੁਟ। ਉਹ ਪਤਲੇ ਪਤਲੇ ਜਿਹੇ ਬਿਸਕੁਟ ਦੇਖ ਰਿਹਾ ਸੀ ਮੈਂ, ਉਹ ਕਿਹੜੇ ਨੇਗੇ?
ਉਹ ਪਿਸਤਾ ਵੇਫਰ ਸਰ ਉਹਦੇ 'ਚ ਤੇ ਇਟਾਲੀਅਨ ਬਿਸਕਿਟ ਹੈ ਜੀ।
ਅੱਛਾ।
ਇਹ ਪਿਓਰ ਅਮੂਲ ਬਟਰ ਦੇ ਬਿਸਕਿਟ ਹੈ ਸਾਰੇ।
ਅਮੂਲ ਬਟਰ ਦੇ?
ਹਾਂਜੀ।
ਅੱਛਾ, ਤਾਂ ਜਿੱਦਾਂ ਤੁਹਾਨੂੰ ਦੱਸਿਆ ਨਾ ਮੈਂ ਪਹਿਲਾਂ ਵੀ, ਹਰੇਕ ਚੀਜ਼ ਜਿਹੜੀ ਇਹਨਾਂ ਕੋਲੋਂ ਵਧੀਆ ਮਿਲਣੀ ਆ। ਤੇ ਇੱਧਰ ਕੇਕ ਵਗੈਰਾ ਦੇਖ ਲਓ, ਹਰੇਕ ਤਰ੍ਹਾਂ ਦਾ ਕੇਕ ਜਿਹੜਾ ਤੁਹਾਨੂੰ ਵਿਦਆਊਟ ਐਗ ਜਿਹੜਾ ਕੇਕ ਇਹ ਇੱਥੋਂ ਤੁਹਾਨੂੰ ਮਿਲਣਾ ਗਾ, ਜਿਹੜਾ ਵੀ ਕੇਕ ਚਾਹੀਦਾ। ਤੇ ਬਹੁਤ ਹੀ ਜਿਹੜੇ ਵਾਜਬ ਜਿਹੇ ਰੇਟਾਂ ਦੇ ਤੇ ਵਧੀਆ ਕੁਆਲਿਟੀ ਦੇ ਵਿੱਚ ਜਿਹੜੇ ਤੁਹਾਨੂੰ ਇੱਥੋਂ ਕੇਕ ਇੱਥੋਂ ਮਿਲਣਗੇ।
ਜਿਹੜੇ ਬਿਸਕਿਟ ਹੈ ਸਰ ਆਟੇ ਵਾਲੇ, 700 ਪ੍ਰੋਡਕਟ ਜਿਹੜੇ ਬੇਕਰੀ ਦੇ ਹੈ, ਉਹਦੇ ਨਾਲ 1 ਕਿਲੋ ਆਟਾ ਬਿਸਕਿਟ ਫ੍ਰੀ ਹੈ ਜੀ। ਤੇ ਇਹਦਾ ਆਫਰ ਹੈ ਹੋਲੀ ਤੱਕ।
ਅੱਛਾ, ਜਿਹੜੇ ਬੇਕਰੀ ਦੇ ਪ੍ਰੋਡਕਟ ਨੇ ਜਿਹੜੇ ਇਹਨਾਂ ਦੇ ਬਣਦੇ ਨੇ, ਇੱਥੇ 700 ਰੁਪਏ ਦੀ ਜਿਹੜੀ ਵੀ ਇੱਥੋਂ ਸ਼ਾਪਿੰਗ ਕਰਕੇ ਜਾਊਗਾ, ਸਮਾਨ ਲੈ ਕੇ ਜਾਣਾ, ਤਾਂ ਕਿਲੋ ਬਿਸਕੁਟ ਜਿਹੜੇ ਆਟੇ ਦੇ ਬਿਸਕੁਟ ਨੇ ਜਿਹੜੇ ਇਹਨਾਂ ਵੱਲੋਂ ਤੁਹਾਨੂੰ ਫ੍ਰੀ ਦਿੱਤੇ ਜਾਣੇ ਨੇ। ਤੇ ਆਫਰ ਜਿਹੜੀ ਇਹਨਾਂ ਦੀ ਹੋਲੀ ਤੱਕ ਜਿਹੜੀ ਆਫਰ ਇਹਨਾਂ ਵੱਲੋਂ ਦਿੱਤੀ ਗਈ ਆ, ਤਾਂ ਹੋਲੀ ਤੱਕ ਜਿਹੜੀ ਵੀ ਚੀਜ਼ ਇੱਥੋਂ ਤੁਸੀਂ ਲਿਆ ਸਕਦੇ ਹੋ। ਤਾਂ ਹਰੇਕ ਚੀਜ਼ ਜਿਹੜੀ ਵਧੀਆ ਕੁਆਲਿਟੀ ਦੇ ਵਿੱਚ ਤੇ ਬਹੁਤ ਹੀ ਘੱਟ ਰੇਟਾਂ ਦੇ ਵਿੱਚ ਜਿਹੜੀ ਤੁਹਾਨੂੰ ਇੱਥੋਂ ਮਿਲਣੀ ਹੈ। ਤੇ ਬਈ ਆਪਣੀ ਲੋਕੇਸ਼ਨ ਕੀ ਆ ਹੁਣ ਪ੍ਰੋਪਰ ਜਿੱਥੇ ਆਪਾਂ ਖੜੇ ਹਾਂ?
ਆਪਣੇ ਇਹ ਭੱਟੀ ਰੋਡ ਹੈਗੇ, ਪੁਖਰਾਜ ਕਲੋਨੀ 9 ਨੰਬਰ ਗਲੀ ਦੇ ਸਾਹਮਣੇ ਜੀ।
ਅੱਛਾ, ਤੇ ਟਾਈਮਿੰਗ ਕੀ ਰਹਿੰਦੀ ਆਪਣੀ, ਕਿੰਨੇ ਤੋਂ ਕਿੰਨੇ?
9 ਵਜੇ ਤੋਂ 9:30 ਵਜੇ ਤੱਕ ਜੀ।
ਹੋਮ ਡਿਲੀਵਰੀ ਹੈਗੀ ਆਪਣੀ?
ਹਾਂਜੀ।
ਅੱਛਾ, ਤੇ ਬਈ ਹੋਮ ਡਿਲੀਵਰੀ ਵੀ ਇਹਨਾਂ ਨੇ ਕਰ ਦੇਣੀ ਹੈ ਘਰ ਬੈਠੇ ਜਿਨ੍ਹਾਂ ਨੇ ਵੀ ਮੰਗਵਾਉਣਾ ਗਾ, ਤਾਂ ਥੱਲੇ ਆਪਾਂ ਨੰਬਰ ਲਿਖ ਦਾਂਗੇ, ਘਰੇ ਬੈਠੇ ਵੀ ਇੱਥੋਂ ਇਹਨਾਂ ਤੋਂ ਚੀਜ਼ ਤੁਸੀਂ ਮੰਗਾ ਸਕਦੇ ਹੋ। ਤੇ ਜਿਹੜੇ ਇੱਥੋਂ ਕੋਈ ਕੇਕ ਵਗੈਰਾ ਜੋ ਵੀ ਇਹਨਾਂ ਦੇ ਪ੍ਰੋਡਕਟ, ਜਿਹੜੀ ਚੀਜ਼ ਖਾਣ ਪੀਣ ਵਾਲੀ ਜੋ ਵੀ ਬਣਦੀ ਹੈ ਇਹਨਾਂ ਕੋਲੇ, ਜੋ ਇੱਥੋਂ ਲੈ ਕੇ ਗਏ ਨੇ ਹਨਾ, ਤਾਂ ਕਮੈਂਟ 'ਚ ਜ਼ਰੂਰ ਦੱਸੋ ਵੀ ਕਿੱਦਾਂ ਦਾ ਟੇਸਟ ਹੁੰਦਾ, ਕਿੱਦਾਂ ਦੀ ਕੁਆਲਿਟੀ ਦੇ ਵਿੱਚ ਹੁੰਦੀ ਹੈ। ਤੇ ਵੀਡੀਓ ਆਪਣੀ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਪੇਜ ਨੂੰ ਫੋਲੋ ਕਰਿਓ। ਧੰਨਵਾਦ।